पैदा हुए गुरु के महल में। नौवें गुरु पैदा हुए गुरु के महल में। नौवें
ਇੱਕ ਵੱਡੇ ਬੰਦੇ ਦੀ ਲੋੜ। ਤਾਂ ਬਾਲ ਗੋਬਿੰਦ ਰਾਏ ਜੀ ਨੇ ਦੱਸਿਆ, ਤੁਹਾਡੇ ਤੋਂ ਵੱਡਾ ਕੌਣ ਹੈ ਪਿਤਾ ਜੀ? ਪੰਡਤਾਂ ਨੂੰ ਕਿ ਤੁਸੀਂ ਚਲੇ ਜਾਓ ਤੇ ਉਸ ਔਰੰਗਜ਼ੇਬ ਨੂੰ ਕਹੋ, ਪਹਿਲਾਂ ਗੁਰੂ ਤੇਗ ਬਹਾਦਰ ਜੀ ਨੂੰ ਜੇ ਤੁਸੀਂ ਮੁਸਲਿਮ ਬਣਾ ਸਕਦੇ ਹੋ ਤਾਂ ਫਿਰ ਅਸੀਂ ਵੀ ਮੁਸਲਿਮ ਬਣ ਜਾਵਾਂਗੇ। ਤਾਂ ਉਹ ਚਲੇ ਗਏ। ਔਰੰਗਜ਼ੇਬ ਬਹੁਤ ਹੀ ਬੇਕਾਰ ਸੋਚ ਦਾ ਬੰਦਾ ਸੀ। ਤਾਂ ਗੁਰੂ ਤੇਗ ਬਹਾਦਰ ਜੀ ਚਲੇ ਗਏ ਆਪਣੀ ਇੱਕ ਦੂਜੀ ਯਾਤਰਾ ਤੇ। ਉਸ ਦੌਰਾਨ ਉਹ ਯਾਤਰਾ ਕਰ ਹੀ ਰਹੇ ਸੀ ਤਾਂ ਔਰੰਗਜ਼ੇਬ ਨੇ ਕਿਹਾ, ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰ ਲਿਓ। ਜਿਵੇਂ ਆਪਣੇ ਅੱਜ ਕੱਲ੍ਹ ਦੇ ਪੁਲਿਸ ਵਾਲੇ ਹੱਥ ਦੇ ਵਿੱਚ ਆਹ ਘੜੀਆਂ ਜਿਹੀਆਂ ਪਾ ਕੇ ਪੈਰਾਂ ਦੇ ਵਿੱਚ ਬੰਨ੍ਹ ਕੇ ਲੈ ਆਉਂਦੇ ਆ, ਉਵੇਂ ਕਿਹਾ ਕਿ ਬੰਨ੍ਹ ਕੇ ਲਿਆਓ। ਤਾਂ ਜੇਲ੍ਹ 'ਚ ਪਾ। ਪਹਿਲਾਂ ਤਾਂ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਗਿਆ, ਇਸਲਾਮ ਕਬੂਲ ਕਰ ਲਓ, ਪਰ ਨਹੀਂ, ਗੁਰੂ ਤੇਗ ਬਹਾਦਰ ਜੀ ਨਹੀਂ ਮੰਨੇ। ਤਾਂ ਉਹਨਾਂ ਦੇ ਤਿੰਨ ਸਿੱਖ ਸਨ, ਅੱਲਾ ਜੀ ਨੂੰ ਉਬਲਦੇ ਦੇਗ ਦੇ ਪਾਣੀ ਵਿੱਚ ਵਾਲਿਆ ਗਿਆ ਸੀ। ਉਬਲਦਾ ਦੇਗਾ ਏਡਾ ਵੱਡਾ ਲੈ ਕੇ ਉਹਨਾਂ ਨੇ ਥੱਲੇ ਅੱਗ ਮਚਾਈ ਤੇ ਵਿੱਚ ਪਾਣੀ ਪਾਤਾ ਉਹ ਵੱਡੇ ਦੇਗੇ। ਉਸ ਦੌਰਾਨ ਭਾਈ ਦਿਆਲਾ ਜੀ ਨੂੰ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਤੁਹਾਨੂੰ ਡਰ ਨਹੀਂ ਲੱਗਦਾ? ਤੁਹਾਨੂੰ ਡਰ ਨਹੀਂ ਲੱਗਦਾ ਇਸ ਗੱਲ ਦਾ? ਕਹਿੰਦੇ, ਤੁਸੀਂ ਤਾਂ ਸਾਨੂੰ ਬਚਪਨ ਤੋਂ ਹੀ ਸਿਖਾਉਂਦੇ ਆ ਰਹੇ ਹੋ, ਸਿੱਖੀ ਧਰਮ ਨਾ ਛੱਡਿਓ। ਫਿਰ ਪਾਣੀ ਦੇ ਵਿੱਚ ਉਹਨਾਂ ਨੂੰ ਬਿਠਾਇਆ, ਆਪਣਾ ਜਪਜੀ ਸਾਹਿਬ ਕਰ ਰਹੇ ਸਨ ਤੇ ਹੌਲੀ ਹੌਲੀ ਉਹਨਾਂ ਦੇ ਪਹਿਲਾਂ ਛਾਲੇ ਪਏ। ਛਾਲੇ ਪੈਣ ਤੋਂ ਬਾਅਦ ਹੌਲੀ ਹੌਲੀ ਚਮੜੀ ਫਟਦੀ, ਖੂਨ ਚੜ ਚੜ ਕਰਕੇ ਮੱਚਦਾ ਏ, ਹੱਡੀਆਂ ਵੱਖ ਹੋ ਰਹੀਆਂ ਨੇ ਚਮੜੀ, ਚੜ ਚੜ ਕਰਕੇ ਖੂਨ ਮੱਚਦਾ, ਪਿਚ ਪਿਚ ਕਰਕੇ ਚਮੜੀ ਫਟਦੀ। ਤਾਂ ਬਾਅਦ ਵਿੱਚ ਦੇਖਿਆ ਤਾਂ ਸਾਰਾ ਕੁਝ ਮੱਚ ਚੁੱਕਿਆ ਸੀ, ਸਿਰਫ ਹੱਡੀਆਂ ਦਿਖ ਰਹੀਆਂ ਸੀ।
ਭਾਈ ਮਤੀ ਦਾਸ, ਭਾਈ ਸਤੀ ਦਾਸ। ਮਤੀ ਦਾਸ ਦੇ ਛੋਟੇ ਭਰਾ ਸਨ ਸਤੀ ਦਾਸ। ਮਤੀ ਦਾਸ ਦੇ ਛੋਟੇ ਭਰਾ ਸਤੀ ਦਾਸ। ਮਤੀ ਦਾਸ ਨੂੰ ਲੈ ਆਏ ਤਾਂ ਉਹਨਾਂ ਨੂੰ ਪਹਿਲਾਂ ਇਸਲਾਮ ਕਬੂਲ ਕਰਨ ਲਈ ਵਾਸਤੇ ਕਿਹਾ ਗਿਆ। ਉਹਨਾਂ ਨੇ ਨਾ ਕਰਨ ਤੋਂ ਬਾਅਦ ਭਾਈ ਮਤੀ ਦਾਸ ਜੀ ਨੂੰ ਲੱਕੜ ਦੇ ਵਿੱਚ ਪਾ ਲਿਆ ਤੇ ਸਿਰ ਤੋਂ ਆਰਾ ਚਲਾਇਆ। ਤਾਂ ਉਹਨਾਂ ਨੇ ਕਿਹਾ, ਤੁਹਾਡੀ ਕੋਈ ਆਖਰੀ ਖੁਆਇਸ਼ ਹੈ ਆਰਾ ਚਲਾਉਣ ਤੋਂ ਪਹਿਲਾਂ? ਕਹਿੰਦਾ, ਮੇਰੀ ਇੱਕੋ ਹੀ ਭਾਈ, ਮੇਰੀ ਇੱਕੋ ਹੀ ਖੁਆਇਸ਼ ਹੈ ਕਿ ਗੁਰੂ ਜੀ ਨੂੰ ਜਿਹੜੇ ਪਿੰਜਰੇ ਵਿੱਚ ਕੈਦ ਕਰਕੇ ਰੱਖਿਆ ਹੈ ਤੁਸੀਂ, ਉਹ ਪਿੰਜਰਾ ਵੱਲ ਮੂੰਹ ਕਰਕੇ ਮੇਰਾ ਆਰਾ ਕੱਟੋ। ਤੇ ਜਦੋਂ ਉਹ ਆਰਾ ਚਲਾਉਣ ਲੱਗੇ ਤਾਂ ਉਹਨਾਂ ਦਾ ਗੁਰੂ ਦਾ ਪਿੰਜਰਾ ਸਾਹਮਣੇ ਸੀ। ਗੁਰੂ ਦਾ ਪਿੰਜਰਾ ਸਾਹਮਣੇ ਅਤੇ ਮਤੀ ਦਾਸ ਜਪਜੀ ਸਾਹਿਬ ਦੀ ਬਾਣੀ ਕਰੀ ਗਏ। ਤਾਂ ਉਹਨਾਂ ਦੇ ਸਿਰ ਤੋਂ ਆਰਾ ਚੱਲਿਆ ਜਦੋਂ, ਤਾਂ ਦੋ ਟੋਟੇ ਹੋ ਗਏ। ਤਾਂ ਹਜੇ ਵੀ ਇੱਕ ਟੋਟੇ 'ਚੋਂ ਆਵਾਜ਼ ਆ ਰਹੀ ਸੀ, ਸ਼ਲੋਕ: ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਜਿਸ ਰਾਹ ਹੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇਲੇ ਰਹਤੇ ਦੂਰ। ਇੱਕ ਟੋਟੇ ਵਿੱਚੋਂ ਉਹ ਆਵਾਜ਼ਾਂ ਆ ਰਹੀਆਂ। ਦਿਮਾਗ ਵੀ ਸਰੀਰ ਨਾਲੋਂ ਵੱਖ ਹੋ ਗਿਆ, ਪਰ ਹਜੇ ਵੀ ਆਵਾਜ਼ਾਂ ਆ ਰਹੀਆਂ। ਸਿਰ ਤੋਂ ਆਰਾ ਚੱਲਦਾ ਹੈ, ਬੰਦਾ ਤਾਂ ਹੀ ਡਿੱਗ ਜਾਂਦਾ ਹੈ, ਪਰ ਨਹੀਂ, ਉਹਨਾਂ ਦੇ ਆਵਾਜ਼ਾਂ ਹੀ ਆ। ਇਸ ਤੋਂ ਬਾਅਦ ਸਤੀ ਦਾਸ ਨੂੰ ਇਸਲਾਮ ਕਬੂਲ ਕਰਨ ਵਾਸਤੇ ਕਿਹਾ ਗਿਆ, ਪਰ ਉਹ ਤਾਂ ਮੰਨੇ ਨਹੀਂ। ਉਹਨਾਂ ਨੇ ਰੂੰ ਦੇ ਉੱਤੇ ਤੇਲ ਲਾ ਕੇ ਸਾਰੇ ਆਸੇ-ਪਾਸੇ ਉਹਨਾਂ ਦੇ ਤਖਤਾਂ ਤੇ ਖੜ੍ਹਾ ਲਿਆ।
ਤਾਂ ਉਸਦੇ ਬੰਨ੍ਹਣ ਵਾਸਤੇ ਇੱਕ ਜਿਹੜੀ ਆਮ ਹੀ ਮੱਚ ਜਾਂਦੀ ਹੈ ਚੀਜ਼, ਉਹ ਲਾਤੀ ਤੇ ਉਹ ਬੰਨੇ ਰਹੇ। ਉਹਨੇ ਅੱਗ ਲਗਾ ਦਿੱਤੀ। ਅੱਗ ਲਗਾਉਣ ਤੋਂ ਬਾਅਦ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦਿਆਲਾ ਜੀ ਬਾਰੇ ਦੱਸ ਹੀ ਹਟਿਆਂਗਾ, ਉਵੇਂ ਹੀ ਪਹਿਲਾਂ ਛਾਲੇ ਪਏ, ਚਮੜੀ ਫਟੀ, ਉਵੇਂ ਹੀ ਸਭ ਕੁਛ। ਜਦੋਂ ਹੀ ਛਾਲੇ ਪੈਣ ਲੱਗੇ ਤੇ ਜਦੋਂ ਹੀ ਚਮੜੀ ਫਟਣ ਲੱਗੀ ਸੀ, ਉਦੋਂ ਉਹ ਥੱਲੇ ਡਿੱਗ ਪਏ। ਸ਼ਹੀਦ ਹੋਣ ਦਾ ਅੰਤ ਆ ਗਿਆ ਸੀ। ਤਾਂ ਫਿਰ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ 24 ਤਰੀਕ ਨੂੰ। 25 ਨਵੰਬਰ ਨੂੰ ਗੁਰੂ ਤੇਗ ਬਹਾਦਰ ਜੀ ਨੂੰ ਬਾਹਰ ਕੱਢਿਆ ਗਿਆ ਜਦ, ਤਾਂ ਗੁਰੂ ਤੇਗ ਬਹਾਦਰ ਜੀ ਨੇ ਉੱਥੇ ਨੇੜੇ ਹੀ ਇੱਕ ਖੂਹ ਸੀ, ਖੂਹ ਦੇ ਵਿੱਚੋਂ ਪਹਿਲਾਂ ਉਹਨਾਂ ਨੇ ਪਾਣੀ ਕੱਢਿਆ ਤੇ ਇਸ਼ਨਾਨ ਕੀਤਾ, ਬਾਅਦ ਚੋਂ ਚੌਂਕੜੀ ਮਾਰ ਕੇ ਬਹਿ ਗਏ। ਤਾਂ ਪਾਠ ਕਰਨ ਲੱਗੇ। ਉਦੋਂ ਹੀ ਲੈ ਗਏ ਉਹਨਾਂ ਨੂੰ ਚਾਂਦਨੀ ਚੌਂਕ, ਦਿੱਲੀ ਬਣਿਆ ਹੋਇਆ ਇੱਕ ਚਾਂਦਨੀ ਚੌਂਕ। ਉੱਥੇ ਗੁਰੂ ਤੇਗ ਬਹਾਦਰ ਜੀ ਨੂੰ, ਉਹਨਾਂ ਨੂੰ ਐਂ ਲੱਗਿਆ ਸੀ ਜੇ ਅਸੀਂ ਇਹਨਾਂ ਨੂੰ ਏਦਾਂ ਡਰਾ ਦਈਏ, ਇਹਨਾਂ ਦੇ ਤਿੰਨ ਸਿੱਖ ਮਾਰ ਕੇ, ਤਾਂ ਕੀ ਪਤਾ ਇਸਲਾਮ ਕਬੂਲ ਕਰ ਲੈਣ। ਤਾਂ ਇਸਲਾਮ ਕਬੂਲ ਕਰਨ ਤੋਂ ਪਹਿਲਾਂ ਉਹਨਾਂ ਨੇ ਜਲਾਦ ਨੇ ਐਂ ਪੁੱਛਿਆ ਕਿ ਇਸਲਾਮ ਕਬੂਲ ਕਰਨੀ ਆ? ਮਗਰ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਨਾ। ਤਾਂ ਫਿਰ ਜਲਾਦ ਨੇ ਕੱਢੀ ਤਲਵਾਰ ਤੇ ਐਂ ਕਰ ਲਈ। ਲੱਗਿਆ ਕਿ ਗੁਰੂ ਤੇਗ ਬਹਾਦਰ ਜੀ ਡਰ ਜਾਣਗੇ ਹਜੇ ਵੀ, ਪਰ ਨਹੀਂ, ਉਹ ਕਿੱਥੇ ਡਰਨ ਵਾਲੇ ਸੀ। ਤਾਂ ਮਾਰੀ ਤਲਵਾਰ ਤੇ ਉਹਨਾਂ ਦਾ ਪਵਿੱਤਰ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ। ਰਾਤ ਹੋ ਗਈ ਤਾਂ ਉਹਨਾਂ ਦਾ ਪਵਿੱਤਰ ਸੀਸ ਉੱਥੇ ਹੀ ਡਿੱਗਿਆ। ਤਾਂ ਜੇਤਾ ਜੀ ਨੇ ਕੱਪੜੇ ਵਿੱਚ ਲਪੇਟਿਆ ਗੁਰੂ ਜੀ ਦਾ ਸੀਸ ਤੇ ਲੈ ਗਏ ਕੀਰਤਪੁਰ ਸਾਹਿਬ। ਉਹਨਾਂ ਨੂੰ 5 ਦਿਨ ਲੱਗੇ ਕੀਰਤਪੁਰ ਸਾਹਿਬ ਪਹੁੰਚਣ ਲੱਗੇ। 5 ਦਿਨਾਂ ਬਾਅਦ ਉੱਥੇ ਬਾਲ ਗੋਬਿੰਦ ਰਾਏ ਜੀ ਨੂੰ ਪਤਾ ਲੱਗਾ ਤੇ ਉਹ ਪਹੁੰਚ ਗਏ ਉੱਥੇ ਅਨੰਦਪੁਰ ਸਾਹਿਬ। ਤੇ ਨਾਲੇ ਤਾਂ ਕਹਿੰਦੇ ਕਿ ਬਾਲ ਗੋਬਿੰਦ ਰਾਏ ਮੱਥਾ ਟੇਕ ਲੈਣਗੇ, ਨਾਲੇ ਉੱਥੋਂ ਦੀ ਸੰਗਤ। ਧੜ ਦਾ ਸੰਸਕਾਰ ਕਰਾਂਗਾ ਤਾਂ ਲੋਕਾਂ ਨੂੰ ਪਤਾ ਲੱਗ ਜਾਵੇਗਾ। ਉਹਨੇ ਕੀ ਕੀਤਾ, ਆਪਣੇ ਏਡੇ ਵੱਡੇ ਮਹਿਲ ਨੂੰ ਹੀ ਵਿੱਚ ਰੱਖ ਕੇ ਤੇ ਉਹਨੇ ਅੱਗ ਲਗਾ ਦਿੱਤੀ, ਘਰ ਨੂੰ ਹੀ ਅੱਗ ਲਗਾ ਦਿੱਤੀ। ਉਹ ਬੰਦੇ ਵਿੱਚ ਕਿੰਨਾ
ਪਿਆਰ
ਪਿਆਰ ਸੀ ਗੁਰੂ ਦੇ ਨਾਲ ਕਿ ਉਹਨੇ ਆਪਣਾ ਘਰ ਹੀ ਅੱਗ ਨਾਲ। ਤਾਂ ਇਸ ਤੋਂ ਬਾਅਦ ਸਵੇਰੇ ਔਰੰਗਜ਼ੇਬ ਦੇ ਸਿਪਾਹੀ ਆਏ ਬਾਹਰ, ਕਹਿੰਦੇ ਗੁਰੂ ਜੀ ਦਾ ਧੜ ਤੇ ਸੀਸ ਕਿੱਥੇ? ਉਹ ਨਾ ਚਾਰੇ ਪਾਸੇ ਘੁੰਮ ਗਏ ਸਾਰੇ, ਪਰ ਉਹਨਾਂ ਨੂੰ ਕਿਤੇ ਨਹੀਂ ਮਿਲਿਆ। ਪਰ ਗੁਰੂ ਤੇਗ ਬਹਾਦਰ ਜੀ ਇਕੱਲੇ ਗੁਰੂ ਹਨ ਜਿਨ੍ਹਾਂ ਦਾ ਪਵਿੱਤਰ ਧੜ ਦਾ ਸੀਸ ਕਿਤੇ ਹੋਰ ਤੇ ਪਵਿੱਤਰ ਸੀਸ ਦਾ ਸੰਸਕਾਰ ਕਿਤੇ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।